ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਦਿੜ੍ਹਬਾ ਦੇ ਨਜ਼ਦੀਕ ਕੌਰੀਆਂ ਵਿਖੇ ਬਣ ਰਹੇ ਸਰਕਾਰੀ ਹਸਪਤਾਲ ਦਾ ਦੌਰਾ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਹ ਹਸਪਤਾਲ ਦੀ ਇਮਾਰਤ ਬਹੁਤ ਹੀ ਸ਼ਾਨਦਾਰ ਬਣ ਰਹੀ ਹੈ ਅਤੇ ਜਲਦ ਹੀ ਇਹ ਬਣ ਕੇ ਤਿਆਰ ਹੋ ਜਾਵੇਗਾ। ਉਹਨਾਂ ਕਿਹਾ ਕਿ ਇਸ ਵਿੱਚ ਜਿੱਥੇ ਮਾਹਰ ਡਾਕਟਰ ਲਿਆਂਦੇ ਜਾਣਗੇ, ਉੱਥੇ ਹੀ ਇਸ ਹਸਪਤਾਲ ਵਿੱਚ ਆਧੁਨਿਕ ਮਸ਼ੀਨਾਂ ਵੀ ਲਗਾਈਆਂ ਜਾਣਗੀਆਂ। ਉਹਨਾਂ ਕਿਹਾ ਕਿ ਬਤੌਰ ਓਪੋਜੀਸ਼ਨ ਉਹਨਾਂ ਸਰਕਾਰ ਤੋਂ ਮੰਗ ਕੀਤੀ ਸੀ ਕਿ ਇੱਥੇ ਇੱਕ ਆਧੁਨਿਕ ਹਸਪਤਾਲ ਬਣਾਇਆ ਜਾਵੇ, ਪਰ ਹੁਣ ਉਹ ਆਪਣੀ ਸਰਕਾਰ ਸਮੇਂ ਇਹ ਮੰਗ ਪੂਰੀ ਕਰ ਰਹੇ ਹਨ ਅਤੇ ਜਲਦ ਹੀ ਇਹ ਹਸਪਤਾਲ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਣ ਲਈ ਤਿਆਰ ਹੋ ਜਾਵੇਗਾ।
ਦੇਖੋ, ਅੱਜ ਮੈਂ ਸਵੇਰ ਤੋਂ ਲਗਾਤਾਰ ਜਿੱਥੇ ਜਿੱਥੇ ਵੀ ਕੰਮ ਚੱਲ ਰਿਹਾ ਨੇ, ਉੱਥੇ ਜਾ ਕੇ ਖੁਦ ਨਿਰੀਖਣ ਕਰ ਰਿਹਾ ਕਿ ਕਿੱਥੇ ਕਿੱਥੇ ਉਹ ਕਾਰਜ ਜਿਹੜੇ ਨੇ ਪਹੁੰਚ ਚੁੱਕੇ ਨੇ। ਕੌਰੀਆਂ ਦਾ ਸਿਵਲ ਹਸਪੀਟਲ ਬਣ ਰਿਹਾ ਸੀਗਾ, ਬੜੀ ਸ਼ਾਨਦਾਰ ਬਿਲਡਿੰਗ ਲਗਭਗ ਤਿਆਰ ਆ, ਆਊਟਰ ਸਪੇਸ ਦੇ ਉੱਤੇ ਕੰਮ ਹੋ ਰਿਹਾ ਹੈਗਾ। ਸੋ ਅ, ਇਹ ਬੜੀ ਜਲਦੀ ਜਿਹੜੀ ਆ ਲੋਕਾਂ ਨੂੰ ਸਪੁਰਦ ਕੀਤੀ ਜਾਊ, ਸਾਰੇ ਡਾਕਟਰ ਤਾਇਨਾਤ ਕੀਤੇ ਜਾਣਗੇ, ਕਿਉਂਕਿ ਇੱਥੇ ਕੌਰੀਆਂ 'ਚ ਐਸਐਮਓ ਦੀ ਪੋਸਟ ਆ ਔਰ ਡਾਕਟਰ ਦੀ, ਸਪੈਸ਼ਲਿਸਟ ਡਾਕਟਰਾਂ ਦੀ ਵੀ ਪੋਸਟ ਆ। ਇੱਥੇ ਆਪਰੇਸ਼ਨ ਥੀਏਟਰ ਵੀ ਬਣਿਆ ਹੈਗਾ, ਆਪਰੇਸ਼ਨ ਥੀਏਟਰ ਦੇ ਨਾਲ ਐਕਸ-ਰੇ ਮਸ਼ੀਨਾਂ, ਸਾਰਾ ਕੁਝ ਜਿਹੜਾ ਉਹ ਪਹੁੰਚ ਰਿਹਾ ਹੈਗਾ। ਸੋ ਮੈਨੂੰ ਬੜੀ ਖੁਸ਼ੀ ਆ ਕਿ ਜਿਹੜੀ ਮੰਗ ਮੈਂ ਬਤੌਰ ਆਪੋਜੀਸ਼ਨ ਉਸ ਸਮੇਂ ਦੀ ਸਰਕਾਰ ਦੇ ਸਾਹਮਣੇ ਰੱਖੀ ਸੀ, ਉਹ ਖੁਦ ਮੈਂ ਪੂਰੀ ਕੀਤੀ ਆ। ਆ ਸਾਡੇ ਸਾਰੇ ਪੁਰਾਣੇ ਸਾਥੀ ਖੜੇ ਨੇਗੇ, ਸਾਬਕਾ ਸਰਪੰਚ, ਮੌਜੂਦਾ ਸਰਪੰਚ। ਇਹਨਾਂ ਦੀ ਮੰਗ ਹੁੰਦੀ ਸੀ, ਸਾਰੇ ਬਜ਼ੁਰਗਾਂ ਦੀ ਮੰਗ ਹੁੰਦੀ ਸੀ ਕਿ ਸਾਡਾ ਹਸਪੀਟਲ ਟੁੱਟ ਗਿਆ, ਬਿਲਕੁਲ ਤਬਾਹ ਹੋ ਗਿਆ ਸੀ, ਇੱਥੇ ਖੰਡਰ ਹੋ ਗਿਆ ਸੀ। ਅੱਜ ਇੱਥੇ ਦੇਖੋ ਕਿ ਇਹ ਹਸਪੀਟਲ ਜਿਹੜਾ ਬਣਿਆਗਾ, ਇਹ ਪ੍ਰਾਈਵੇਟ ਹਸਪੀਟਲ ਨੂੰ ਮਾਤ ਪਾ ਰਿਹਾ। ਜੇ ਤੁਸੀਂ ਗੱਲ ਕਰੋਗੇ ਨਾ ਕਿ ਫੋਰਟਿਸ ਹਸਪੀਟਲ, ਮੈਕਸ ਹਸਪੀਟਲ, ਇਸ ਤਰ੍ਹਾਂ ਦੇ ਪ੍ਰਾਈਵੇਟ ਵੱਡੇ ਵੱਡੇ ਹਸਪੀਟਲ ਨੇ ਜਿਹੜੇ, ਉਹਨਾਂ ਨੂੰ ਅੱਜ ਇਹ ਸਾਡਾ ਸਰਕਾਰੀ ਹਸਪੀਟਲ ਜਿਹੜਾ ਮਾਤ ਪਾ ਰਿਹਾ। ਇੰਨੀ ਸ਼ਾਨਦਾਰ ਬਿਲਡਿੰਗ ਜਿਹੜੀ ਉਹ ਬਣ ਕੇ ਤਿਆਰ ਹੋਈ ਆ। ਸੋ ਮੇਰੇ ਵੱਲੋਂ ਅ, ਸਾਰਾ ਅ, ਦਿੜਵਾ ਨਿਵਾਸੀਆਂ ਨੂੰ, ਖਾਸ ਕਰਕੇ ਤ- ਅ, ਕੌਰੀਆਂ ਨੂੰ, ਇਲਾਕੇ ਦੇ ਪਿੰਡਾਂ ਦੇ ਸਾਰੇ ਪੰਚ ਸਰਪੰਚ ਸਾਹਿਬਾਨ ਨੂੰ, ਸਾਰੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਬੜੀ ਜਲਦੀ ਇਹਦਾ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਉਦਘਾਟਨ ਕਰਨਗੇ।